ਧੰਨ Baba Shri Chand Ji. ਸਾਧੂ ਦਾ ਸਾਥ ਉਹ ਚਮਤਕਾਰ ਕਰ ਦਿੰਦਾ ਹੈ, ਸੁੱਕੀਆਂ ਮੁਰਾਦਾਂ ਹਰੀਆਂ ਕਰ ਦਿੰਦਾ ਹੈ। ਪਰਮਾਤਮਾ ਦਾ ਪਿਆਰਾ ਉਹ ਚਮਤਕਾਰ ਕਰ ਦਿੰਦਾ ਹੈ, ਇਨਸਾਨ ਦੀ ਸੋਚ ਤੋਂ ਜੋ ਪਰੇ ਹੁੰਦਾ ਹੈ। Baba Shri Chand Ji ਇੱਕ ਵਾਰ ਇੱਕ ਨਗਰ ਦੇ ਕੋਲ ਭਗਤੀ ਕਰ ਰਹੇ ਸਨ। ਬਹੁਤ ਸਾਰੇ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜੁੜੇ। ਜਿੱਥੇ Baba Shri Chand Ji ਭਗਤੀ ਕਰ ਰਹੇ ਸਨ, ਕੋਲ ਹੀ ਇੱਕ ਦਰਖਤ ਜੋ ਪੂਰੀ ਤਰ੍ਹਾਂ ਸੁੱਕਾ ਹੋਇਆ ਸੀ। ਬਾਬਾ ਜੀ ਦੇ ਆਸ-ਪਾਸ ਜੋ ਸੰਗਤਾਂ ਬੈਠੀਆਂ ਸਨ, ਕਿਸੇ ਨੇ ਬਾਬਾ ਜੀ ਨੂੰ ਕਿਹਾ ਕਿ ਹੇ ਮਹਾਰਾਜ, ਤੁਸੀਂ ਇੰਨੇ ਤਪਸਵੀ ਹੋ, ਤੁਹਾਡੇ ਕੋਲ ਤਾਂ ਸੁੱਕੀਆਂ ਮੁਰਾਦਾਂ ਹਰੀਆਂ ਹੋ ਜਾਂਦੀਆਂ ਹਨ, ਇਹ ਦਰਖਤ ਵੀ ਸੁੱਕਾ ਹੈ, ਇਸ ਨੂੰ ਵੀ ਹਰਾ ਕਰੋ। Baba Shri Chand Ji ਨੇ ਪਰਮਾਤਮਾ ਦਾ ਧਿਆਨ ਧਰਿਆ। ਦੇਖਦੇ ਦੇਖਦੇ ਉਸ ਸੁੱਕੇ ਹੋਏ ਦਰਖਤ ਦੇ ਵਿੱਚੋਂ ਹਰੇ ਪੱਤੇ ਨਿਕਲ ਆਏ। ਫਲ ਦੇ ਨਾਲ ਉਹ ਦਰਖਤ ਭਰ ਗਿਆ। ਇਹ ਦੇਖ ਕੇ ਸਾਰੀਆਂ ਸੰਗਤਾਂ ਬਹੁਤ ਹੈਰਾਨ ਹੋਈਆਂ। ਅੱਜ ਵੀ ਜੋ Baba Shri Chand Ji ਦਾ ਸਾਥ ਅਤੇ ਸੰਗ ਆਪਣੇ ਨਾਲ ਸਮਝਦੇ ਹਨ, ਸੁੱਕੀਆਂ ਮੁਰਾਦਾਂ ਹਰੀਆਂ ਹੋ ਜਾਂਦੀਆਂ ਹਨ। ਮੁਰਾਦ Baba Shri Chand Ji ਆਪ ਕਬੂਲ ਕਰਦੇ ਹਨ ਅਤੇ ਉਹ ਪਿਆਰੇ Baba Shri Chand Ji ਦੇ ਨਾਲ ਹੀ ਜੁੜਦੇ ਹਨ, ਜਿਨ੍ਹਾਂ ਨੂੰ Baba Shri Chand Ji ਆਪ ਜੋੜਨਾ ਚਾਹੁੰਦੇ ਹਨ। ਸੁੱਕੀਆਂ ਮੁਰਾਦਾਂ ਹਰੀਆਂ ਕਰ ਦਿੰਦੇ ਹਨ। ਆਪਣੀ ਸੋਚ ਪਵਿੱਤਰ ਹੋਵੇ, ਵਿਸ਼ਵਾਸ ਦੀ ਗੱਲ ਹੈ। ਕਰਾਮਾਤਾਂ Baba Shri Chand Ji ਦੇ ਚਰਨਾਂ ਵਿੱਚ ਵਸਦੀਆਂ ਹਨ। ਜੋ ਉਹਨਾਂ ਦੇ ਚਰਨਾਂ ਦਾ ਸਪਰਸ਼ ਕਰਦਾ ਹੈ, ਉਹਨਾਂ ਦੇ ਨਾਲ ਅਤੇ ਉਹਨਾਂ ਦੇ ਪਿਆਰਿਆਂ ਦੇ ਨਾਲ ਕਰਾਮਾਤਾਂ ਹੁੰਦੀਆਂ ਹਨ। ਧੰਨ ਧੰਨ Baba Shri Chand Ji ਮਹਾਰਾਜ ਬੋਲਣ ਦੇ ਨਾਲ Baba Shri Chand Ji ਆਪਣੇ ਪਿਆਰਿਆਂ ਦੀ ਗੱਲ ਸੁਣਦੇ ਹਨ, ਸੁਣ ਕੇ ਵਿਚਾਰਦੇ ਹਨ। ਜੋ ਪਿਆਰਿਆਂ ਵਾਸਤੇ ਚੰਗਾ ਹੈ, ਉਹ ਵਰ ਹੀ ਦਿੰਦੇ ਹਨ ਅਤੇ ਹਮੇਸ਼ਾ ਪਿਆਰਿਆਂ ਦੇ ਨਾਲ ਰਹਿੰਦੇ ਹਨ। ਧੰਨ ਧੰਨ Baba Shri Chand Ji ਮਹਾਰਾਜ।